Radio Punjab Today ਤੇ ਇਸ ਵਕਤ ਤੁਸੀਂ ਮੇਰੇ ਨਾਲ ਬਠਿੰਡਾ ਸਟੂਡੀਓ ਤੋਂ ਜੁੜੇ ਹੋਏ ਜੀ ਤੇ ਬਹੁਤ ਵੱਡੀ ਇੱਕ ਚਰਚਾ ਛਿੜੀ ਹੋਈ ਹੈ ਜੀ Punjab ਦੇ ਵਿੱਚ, ਜਿਵੇਂ ਹੜ੍ਹਾਂ ਵਾਲੀ ਸਥਿਤੀ ਹੈ ਤੇ ਬਹੁਤ ਜ਼ਿਆਦਾ ਇਹ ਮੰਗ ਕੀਤੀ ਜਾ ਰਹੀ ਹੈ ਆਮ ਲੋਕਾਂ ਵੱਲੋਂ ਵੀ, ਸੋਸ਼ਲ ਮੀਡੀਆ ਦੇ ਉੱਤੇ ਵੀ, ਸਿਆਸੀ ਬਿਆਨ ਵੀ ਆ ਰਹੇ ਨੇ ਕਿ ਰਾਜਸਥਾਨ ਹੁਣ ਪਾਣੀ ਕਿਉਂ ਨਹੀਂ ਲੈ ਰਿਹਾ, ਨਹਿਰਾਂ ਖਾਲੀ ਚੱਲ ਰਹੀਆਂ ਨੇ, ਨਹਿਰਾਂ ਦੇ ਵਿੱਚ ਪਾਣੀ ਕਿਉਂ ਨਹੀਂ ਛੱਡਿਆ ਜਾ ਰਿਹਾ। ਬਹੁਤ ਵੱਡਾ ਵਿਵਾਦ ਖੜਾ ਹੋਇਆ। ਪਰਸੋਂ ਸ਼ਾਮ ਨੂੰ ਕੁਝ ਲੋਕਾਂ ਵੱਲੋਂ ਹੱਡੀ ਕੇ ਹਰੀਕੇ ਹੈਡਵਰਕਸ ਤੇ ਪਤਾ ਨਹੀਂ ਉਹ ਸਰਕਾਰ ਵੱਲੋਂ ਰਾਤ ਨੂੰ ਪਾਣੀ ਛੱਡਿਆ ਗਿਆ ਜਾਂ ਲੋਕਾਂ ਨੇ ਛੱਡਿਆ ਜਾਂ ਕਿਸ ਤਰ੍ਹਾਂ ਛੱਡਿਆ, ਪਰ ਰਿਪੋਰਟਾਂ ਸਾਡੇ ਕੋਲ ਜਿਹੜੀਆਂ ਆ ਰਹੀਆਂ ਨੇ ਕਿ ਲੋਕ ਤਾੜੀਆਂ ਮਾਰ ਰਹੇ ਸੀ ਜੀ ਅਸੀਂ ਨਹਿਰਾਂ ਵਿੱਚ ਪਾਣੀ ਛੱਡ ਦਿੱਤਾ। ਉਸ ਦਾ ਖਮਿਆਜਾ ਜਿਹੜਾ ਅੱਗੇ ਮੈਨੂੰ ਜੋ ਰਿਪੋਰਟਾਂ ਆ ਰਹੀਆਂ ਨੇ ਸੂਰਤਗੜ੍ਹ ਤੋਂ ਅੱਗੇ ਭੁਗਤਣਾ ਸ਼ੁਰੂ ਹੋ ਗਿਆ। Punjab ਦੇ ਵਿੱਚ ਤੁਹਾਨੂੰ ਇੱਕ ਗੱਲ ਦੱਸਦੇ ਆ ਕਿ ਨੱਬੇ ਪਰਸੈਂਟ ਜਿਹੜੀ ਹਰੀਕੇ ਪੱਤਣ ਤੋਂ ਨਿਕਲਣ ਵਾਲੀਆਂ ਨਹਿਰਾਂ ਨੇ ਉਹ ਬਣਾਈ 'ਚ ਨੇ। ਦੋ ਨਹਿਰਾਂ ਨਿਕਲਦੀਆਂ, ਸਰਹੰਦ ਫੀਡਰ ਤੇ ਰਾਜਸਥਾਨ ਕਨਾਲ। ਹੁਣ ਸਥਿਤੀ ਮੌਕੇ ਦੇ ਉੱਤੇ ਕੀ ਹੈ ਇਹ ਤਾਂ ਤੁਹਾਡੇ ਨਾਲ ਬਾਅਦ 'ਚ ਗੱਲ ਕਰਾਂਗੇ। ਮੇਰੇ ਨਾਲ ਸਿੱਧਾ ਤਾਂ ਗੱਲ ਕਰੀਏ ਤਾਂ Punjab ਦੇ ਬਹੁਤ ਹੀ ਪ੍ਰੋਮੀਨੈਂਟ ਨਹਿਰਾਂ ਦੇ ਮਾਹਿਰ ਤੇ ਸਾਬਕਾ ਚੀਫ ਇੰਜੀਨੀਅਰ ਸਰਦਾਰ ਅਮਰਜੀਤ ਸਿੰਘ ਦੁੱਲਟ ਹੋਰੀ ਜਿਹੜੇ ਨੇ ਫੋਨ ਲਾਈਨ ਤੇ ਜੁੜੇ ਹੋਏ ਨੇ। ਤਮਾਮ ਜਾਣਕਾਰੀ ਲੈਂਦੇ ਆ ਉਹਨਾਂ ਤੋਂ ਕਿ ਜਿਹੜੀ ਇਹ ਸਥਿਤੀ ਪੈਦਾ ਹੋਈ ਹੈ ਇਹਦੇ ਨਾਲ ਨਜਿੱਠਿਆ ਕਿਵੇਂ ਜਾ ਸਕਦਾ। ਸਿਆਸੀ ਬਿਆਨਾਂ ਤੋਂ ਪਰੇ ਆਪਾਂ ਇੱਕ ਅਲੱਗ ਗੱਲ ਕਰਾਂਗੇ। ਅਸੀਂ ਕਿਸੇ ਨੂੰ ਦੋਸ਼ ਨਹੀਂ ਦਿੰਦੇ ਕਿ ਸਿਆਸਤਦਾਨ ਵੀ ਇੰਨੇ ਪੜ੍ਹੇ ਲਿਖੇ ਹੁੰਦੇ ਆ ਨਹੀਂ ਹੁੰਦੇ ਜਾਂ ਕਿਸੇ ਨਾਲ ਸਲਾਹ ਕਰਦੇ ਆ, ਪਰ ਮੌਕੇ ਦੇ ਉੱਤੇ ਸਭ ਕੁਝ ਇਗਨੋਰ ਕਰਕੇ ਇਹਨਾਂ ਦੇ ਲੋਕਾਂ ਦੇ ਹੱਕ ਵਾਲੀ ਗੱਲ ਕਰਨੀ, ਲੋਕਾਂ ਜੋ ਸੁਣਨਾ ਚਾਹੁੰਦੇ ਆ ਉਹਦੀ ਗੱਲ ਕਰਨੀ ਚਾਹੁੰਦੇ ਨੇ। ਦੁੱਲਟ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਦਾਨੇ ਵਾਲੇ ਸਾਹਿਬ।
ਦੁੱਲਟ ਸਾਹਿਬ, ਸਭ ਤੋਂ ਵੱਡੀ ਜਿਹੜੀ ਅੱਜ ਸੋਸ਼ਲ ਮੀਡੀਆ ਦੇ ਉੱਤੇ ਹੋ ਗਈ ਹੈ ਕਿ ਪਹਿਲਾਂ ਤਾਂ ਚਲੋ ਇੰਨਾ ਨਹੀਂ ਹੁੰਦਾ ਸੀ ਲੋਕਾਂ ਨੂੰ ਗੱਲ ਕਰਨ ਦਾ ਮੌਕਾ, ਹੁਣ ਜਿਹਦਾ ਜੀ ਕਰਦਾ ਉਹੀ ਗੱਲ ਕਹੀ ਜਾ ਰਿਹਾ। ਨਹਿਰਾਂ ਅਕਸਰ ਮੈਂ ਦੇਖਦਾ ਰਿਹਾ ਕਿ ਲੰਮਾ ਸਮਾਂ ਹੋ ਗਿਆ ਮੈਨੂੰ ਵੀ ਰਿਪੋਰਟਿੰਗ ਕਰਦਿਆਂ ਕਿ ਮੀਂਹ ਭਾਵੇਂ ਪੈਣ ਨਾ ਪੈਣ, ਜੇਕਰ ਹੜ੍ਹ ਆ ਜਾਂਦੇ ਸੀ ਅਸੀਂ ਬਿਲਕੁਲ ਟੇਲ ਦੇ ਉੱਤੇ ਬੈਠੇ ਹਾਂ ਅਬੋਹਰ ਤੋਂ ਅਗਲੇ ਪਾਸੇ ਰਾਜਸਥਾਨ ਤੇ ਪਾਕਿਸਤਾਨ ਦੇ ਬਾਰਡਰ ਤੇ, ਸਾਨੂੰ ਵੀ ਮੁਸ਼ਕਲਾਂ ਆਉਂਦੀਆਂ ਹੁੰਦੀਆਂ ਸੀ। ਅਸੀਂ ਵੀ ਤਰਾਹ ਤਰਾਹ ਕਰਦੇ ਹੁੰਦੇ ਸੀ ਵੀ ਪਿੱਛੇ ਤਾਂ ਡੁੱਬੀ ਜਾ ਰਿਹਾ ਤੇ ਸਾਨੂੰ ਪਾਣੀ ਪੀਣ ਜੋਗਾ ਵੀ ਨਹੀਂ ਮਿਲ ਰਿਹਾ। ਇਹ ਸਥਿਤੀ ਕਿਉਂ ਆਉਂਦੀ ਹੈ? ਨਹਿਰਾਂ ਕਿਉਂ ਬੰਦ ਕਰ ਦਿੱਤੀਆਂ ਜਾਂਦੀਆਂ ਜਾਂ ਨਹਿਰਾਂ ਦਾ ਪਾਣੀ ਕਿਉਂ ਘਟਾ ਦਿੱਤਾ ਜਾਂਦਾ ਹੜ੍ਹਾਂ ਦੀ ਸਥਿਤੀ ਦੇ ਵਿੱਚ?
ਦਾਨੇ ਵਾਲੇ ਸਾਹਿਬ, ਇਹ ਨਾ ਟੈਕਨੀਕਲ ਰੀਜ਼ਨ ਹੈ ਜੀ, ਇਹ ਕੋਈ ਆਪਾਂ ਧੱਕਾ ਨਹੀਂ ਕਰ ਸਕਦੇ ਪਾਣੀ ਨਾਲ, ਪਾਣੀ ਦੇ ਵਹਾਅ ਨੂੰ ਕੋਈ ਨਾ ਕੋਈ ਰੋਕ ਸਕਦਾ। ਇਹਦੇ ਤਿੰਨ ਰੀਜ਼ਨ ਹੈ ਜੀ ਨਹਿਰਾਂ ਨੂੰ ਬੰਦ ਕਰਨ ਦੇ। ਇਹ ਐਕਚੁਅਲੀ ਰੂਲਸ ਵੀ ਲਿਖਿਆ ਹੋਇਆ ਹੈ, ਰੈਗੂਲੇਸ਼ਨ ਜਿਹੜਾ ਮੈਨੂਅਲ ਹੈ ਹੈੱਡਵਰਕਸ ਦਾ ਉਹਦੇ 'ਚ ਵੀ ਲਿਖਿਆ ਹੋਇਆ, ਤੇ ਅਦਰਵਾਈਜ਼ ਜੇ ਆਪਾਂ ਇਨਸਾਨ ਹੋ ਕੇ ਵੀ ਸੋਚੀਏ ਤਾਂ ਵੀ ਪਤਾ ਲੱਗਦਾ ਹੈ।
ਜੀ ਜੀ।
ਇੱਕ ਤਾਂ ਜਦੋਂ ਫਲੱਡ ਆਉਂਦੇ ਆ ਜੀ ਉਦੋਂ ਸਿਲਟ ਬਹੁਤ ਆਉਂਦੀ ਆ, ਤੁਹਾਨੂੰ ਦੇਖਿਆ ਹੋਣਾ ਗਾਰ ਬੜੀ ਆਉਂਦੀ ਹੈ।
ਬਿਲਕੁਲ ਜੀ, ਲਾਲ ਲਾਲ ਪਾਣੀ ਤੁਰਿਆ ਆਉਂਦਾ ਜੀ।
ਹਾਂ, ਲਾਲ ਪਾਣੀ ਆਉਂਦਾ, ਉਹ ਜਦੋਂ ਨਹਿਰਾਂ ਜਾਊਗਾ ਨਹਿਰਾਂ ਨੇ ਸਿਲਟ ਸਿਲਟੇਸ਼ਨ ਹੋ ਜਾਣੀ ਹੈ। ਇਹ ਹੁੰਦੀ ਸਾਰੀ ਤਕਲੀਫ ਦਸ ਬਾਰਾਂ ਦਿਨ ਦੀ, ਕੋਈ ਬਾਹਲੀ ਲੰਮੀ ਤਕਲੀਫ ਨਹੀਂ ਹੁੰਦੀ।
ਜੀ ਠੀਕ ਹੈ ਜੀ।
ਤੋ ਉਹ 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 ਜੇ ਸਿਲਟੇਸ਼ਨ ਹੋਊਗੀ ਨਹਿਰਾਂ ਚੋਕ ਹੋਣਗੀਆਂ, ਨੰਬਰ ਇੱਕ ਤਾਂ ਇਹ।
ਜੀ।
ਨੰਬਰ ਦੂਜਾ ਮੱਕ, ਜਿਹੜੀ ਹਲੀ ਕੇਲੀ ਕਹਿੰਦੇ ਆਪਾਂ, ਕੇਲੀ ਆ ਗਈ ਜੀ, ਦਰਖਤ ਰੁੜ ਕੇ ਆ ਗਏ।
ਹਾਂਜੀ ਹਾਂਜੀ
ਤੁਸੀਂ ਰਾਜਸਥਾਨ ਫੀਡਰ ਤੇ, ਮੈਂ ਰਿਹਾ ਰਾਜਸਥਾਨ ਫੀਡਰ ਤੇ, ਦੇਖੋ ਕਿੰਨੇ ਕਿੰਨੇ ਕਿਲੋ ਕਿਲੋਮੀਟਰ ਲੰਮੀ ਕੇਲੀ ਫਸ ਜਾਂਦੀ ਸੀ ਆਹ ਪੁਲਾਂ 'ਚ, ਫੇਰ ਉਹਨੂੰ ਮਸ਼ੀਨਾਂ ਲਿਆ ਕੇ ਸਾਫ਼ ਕਰੀਦਾ ਸੀ।
ਬਿਲਕੁਲ ਜੀ।
ਤੇ ਦੋ ਵਾਰੀ ਟੁੱਟੀ ਵੀ ਹੈ।
ਜੀ।
ਸੋ ਉਹ ਜੇ ਆ ਕੇ ਫਸ ਜੇ ਤੇ ਨਹਿਰ ਫੁੱਲ ਸਪਲਾਈ ਚੱਲਦੀ ਹੋਵੇ ਤੇ ਉਹ ਓਵਰਫਲੋ ਹੋ ਕੇ ਟੁੱਟੂਗੀ।
ਜੀ।
ਉਹਦੇ ਨਾਲ Punjab ਆਲਰੇਡੀ ਡੁੱਬਿਆ ਤੇ ਜਿਹੜੇ ਡੁੱਬੇ ਨਹੀਂ ਇਲਾਕੇ ਉੱਥੇ ਵੀ ਪਾਣੀ ਡੁੱਬ ਜਾਣਗੇ, ਸਮਝੇ ਨਾ ਜੀ।
ਜੀ। ਹੂੰ ਹੂੰ।
ਦੂਜੀ ਰੀਜ਼ਨ ਹੋ ਗਿਆ ਵੀ ਇਹ ਨਹਿਰ ਦੀ ਬਰੀਚ ਦਾ ਕਾਰਨ।
ਜੀ।
ਤੀਜਾ ਰੀਜ਼ਨ ਇਹ ਆ ਦਾਨੇ ਸਾਹਿਬ, ਜਦੋਂ ਫਲੱਡ ਆਉਂਦਾ ਉਹਦਾ ਫਲਕਸ ਕਈ ਵਾਰੀ ਤਾਂ ਲੱਖ ਚੱਲਦਾ, ਫਿਰ ਇੱਕਦਮ ਤਿੰਨ ਲੱਖ ਹੋ ਜਾਂਦਾ, ਦੋ ਲੱਖ ਹੋ ਜਾਂਦਾ, ਫਲਕਸ ਨਾਲ ਲੈਵਲ ਵੱਧ ਜਾਂਦਾ ਦਰਿਆ 'ਚ।
ਜੀ।
ਤੇ ਜੇ ਉਹ ਲੈਵਲ ਵਧੂਗਾ, ਰੈਗੂਲੇਸ਼ਨ ਗੇਟ ਤੁਹਾਡੇ ਨਹਿਰਾਂ ਦੇ ਫੁੱਲ ਖੁੱਲੇ ਆ, ਤਾਂ ਫਿਰ ਨਹਿਰ 'ਚ ਪਾਣੀ ਹੋਰ ਜਾਊਗਾ ਤੇ ਬਰੀਚ ਹੋਊਗੀ।
ਜੀ, ਜੀ।
ਸੋ ਇਹ ਇਹਦੇ ਨਾਲ ਨਾ ਜੀ ਸਾਡਾ ਨੁਕਸਾਨ, ਦਸ ਦਿਨ ਅਸੀਂ ਝੱਲ ਸਕਦੇ ਹਾਂ ਪਾਣੀ ਤੋਂ ਬਿਨਾਂ, ਪਰ ਸਾਡਾ ਨੁਕਸਾਨ ਬਹੁਤ ਲੰਮਾ ਹੋ ਜਾਂਦਾ।
ਜੀ,
ਫਿਰ ਜੇ ਨਹਿਰ ਟੁੱਟ ਜੇ ਉਹਨੂੰ ਬੰਨਣ ਨੂੰ ਵੀਹ ਪੱਚੀ ਦਿਨ ਲੱਗ ਜਾਂਦੇ, ਫਿਰ ਵੀ ਆਪਣਾ ਨੁਕਸਾਨ ਹੋਊਗਾ।
ਬਿਲਕੁਲ ਜੀ।
ਤੇ ਨਾਲ ਏਰੀਏ ਡੁੱਬਣਗੇ, ਨਾਲ ਫਸਲਾਂ ਖਰਾਬ ਹੋਣਗੀਆਂ।
ਜੀ।
ਸੋ ਇਹ ਇਹ ਨਹਿਰਾਂ ਨੂੰ ਨਾ ਜੀ ਕਦੇ ਵੀ ਜਦੋਂ ਫਲੱਡ ਪੂਰਾ ਆਉਂਦਾ ਉਦੋਂ ਨਹੀਂ ਚਲਾਉਣਾ ਚਾਹੀਦਾ ਫੁੱਲ ਸਪਲਾਈ, ਅਦਰਵਾਈਜ਼ ਤਾਂ ਬੰਦ ਹੀ ਰੱਖਣੀ ਚਾਹੀਦੀ ਹੈ ਵੈਸੇ ਅਸੂਲਨ ਤੌਰ ਤੇ।
ਜੀ, ਠੀਕ ਹੈ ਜੀ।
ਹੁਣ ਮੈਨੂੰ ਅਜੇ ਵੀ ਖਤਰਾ ਦਾਨੇ ਵਾਲੇ ਸਾਹ ਤੁਹਾਡੀ ਉਹ ਰਾਜਸਥਾਨ ਫੀਡਰ ਪਤਾ ਨਹੀਂ ਫੁੱਲ ਚਲਾਈ ਬੈਠੇ ਆ ਇਹ, ਕਿਤੇ ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਹੀ ਰੱਖੇ, ਕਿਤੇ ਉਹ ਬਰੀਚ ਕਰ ਗਈ ਤਾਂ ਦੇਖੋ ਕਿੰਨਾ ਨੁਕਸਾਨ ਹੋਣਾ ਹੈ।
ਹਾਂਜੀ, ਮੈਨੂੰ ਲੱਗਦਾ ਜੀ Punjab ਤਾਂ ਡੁੱਬ ਜੂ ਜੇਕਰ ਆਪਾਂ ਸਿੱਧੇ ਤੌਰ ਤੇ ਗੱਲ ਕਰੀਏ, ਮਖੂ ਤੋਂ ਲੈ ਕੇ ਬਣਾਈ ਦੇ ਵਿੱਚ ਹੀ ਹੈ। ਕੀ ਕਹਿਣਾ, ਥੋੜਾ ਮੋਟਾ ਫਰੀਦਕੋਟ ਕੋਲੇ ਆ ਕੇ ਇਹ ਨਹਿਰ ਜਿਹੜੀ ਹੈ ਪੁਟਾਈ ਦੇ ਵਿੱਚ ਹੈ, ਲਗਭਗ ਮੈਨੂੰ ਲੱਗਦਾ ਲੈ ਕੇ ਹਰੀਕੇ ਪੱਤਨ ਤੋਂ ਤੇ ਲੋਹਗੜ੍ਹ ਹੈੱਡ ਤੱਕ ਨੱਬੇ ਪਰਸੈਂਟ ਕੀ ਨੜਿਨਵੇਂ ਪਰਸੈਂਟ ਹੀ ਇਹ ਬਣਾਈ ਚ, ਕਈ ਥਾਵਾਂ ਤੇ ਤਾਂ ਵੀਹ ਵੀਹ ਫੁੱਟ ਉੱਚੀ ਹੈ ਜੀ ਇਹ।
ਹਾਂਜੀ ਹਾਂ, ਬਣਾਈ ਤੇ ਬਿਲਕੁਲ ਦਰੁਸਤ ਕਹਿ ਰਹੇ ਹੋ ਤੁਸੀਂ।
ਜੀ।
ਸੋ ਮੈਂ ਟੈਕਨੀਕਲੀ ਸਾਨੂੰ ਨਹਿਰਾਂ ਨੂੰ ਨਹੀਂ ਚਲਾਉਣਾ ਚਾਹੀਦਾ ਜਦੋਂ ਫਲੱਡ ਫੁੱਲ ਹੋਵੇ। ਇਹ ਇਹ ਮਤਲਬ ਮੈਂ ਇਕੱਲਾ ਐਕਸਪੀਰੀਅੰਸ ਵੀ ਹੈਗਾ, ਮੈਂ ਐਕਸਪੀਰੀਅੰਸ ਵੀ ਕਹਿਣਾ, ਨਾਲ ਦੂਜਾ ਜੋ ਰੂਲ ਸਾਡੇ ਰੈਗੂਲੇਸ਼ਨ ਮੈਨੂਅਲ ਹੈ ਉਹਦੇ ਮੁਤਾਬਕ ਕਹਿ ਰਿਹਾ ਜੀ।
ਜੀ। ਸੋ ਦੁਲਟ ਸਾਹਿਬ, ਜੇਕਰ ਮੌਜੂਦਾ ਸਥਿਤੀ ਦੇ ਵਿੱਚ ਗੱਲ ਕਰੀਏ ਤਾਂ ਅਕਸਰ ਇਹ ਵੀ ਕਿਹਾ ਜਾਂਦਾ ਹੈ ਕਿ ਜਿਹੜੇ ਆਪਣੇ ਹੈੱਡਵਰਕਸ ਨੇ, ਹੈੱਡਵਰਕਸ ਦੇ ਪਿੱਛੇ ਜਿਹੜੀਆਂ ਮੈਨ ਮੇਡ ਝੀਲਾਂ ਬਣ ਜਾਂਦੀਆਂ ਹੋਰ ਹੈ, ਕਿ ਇਹਨਾਂ ਨੂੰ ਖਾਲੀ ਕਿਉਂ ਨਹੀਂ ਕੀਤਾ ਜਾਂਦਾ ਕਿ ਪਿੱਛੋਂ ਜਦੋਂ ਪਾਣੀ ਆ ਰਿਹਾ ਤੇ ਉਹ ਪਹਿਲਾਂ ਹੀ ਮਿਕਦਾਰ ਦੇ ਵਿੱਚ ਛੱਡ ਦਿੱਤਾ ਜਾਵੇ, ਹੜ੍ਹ ਵਾਲੀ ਸਥਿਤੀ ਨਾ ਬਣੇ? ਕਿਉਂਕਿ ਜਦੋਂ ਆਪਾਂ ਦੇਖਦੇ ਹਾਂ ਕਿ ਹਰੀਕੇ ਪੱਤਨ ਤੋਂ ਹੈੱਡਵਰਕਸ ਤੋਂ ਜਦੋਂ ਪਾਣੀ ਰੁਕਦਾ ਤਾਂ ਪਿੱਛੇ ਗਿੱਦੜਵਿੰਦੀ ਤੱਕ ਡਾਫ ਲੱਗਦੀ ਹੈ। ਜੇਕਰ ਗਾਂਹ ਹੁਸੈਣੀ ਵਾਲੇ ਡਾਫ ਲੱਗ ਆਪਣੇ ਰੁਕਦਾ ਪਾਣੀ ਤਾਂ ਪਿੱਛੇ ਕੀ ਕਹਿੰਦੇ ਹਿਸਾਬ ਲਾ ਲਓ ਵੀ ਅਪ ਟੂ ਸਿੱਧੇ ਤੌਰ ਤੇ ਕੀ ਤਰਨ ਤਾਰਨ ਤੇ ਮੁੱਠਿਆਂ ਵਾਲੀ ਇਹ ਪਿੰਡ ਜਿਹੜੇ ਨੇ ਇੱਥੋਂ ਤੱਕ ਕੋਈ ਵੀਹ ਤੀਹ ਕਿਲੋਮੀਟਰ ਡਾਫ ਲੱਗ ਜਾਂਦੀ ਹੈ। ਇਹ ਪਾਣੀ ਕਿਉਂ ਨਹੀਂ ਰਿਲੀਜ਼ ਕੀਤਾ ਜਾਂਦਾ, ਕਿ ਇਹਨੂੰ ਰਿਜ਼ਰਵ ਰੱਖਣਾ ਪੈਂਦਾ, ਉਹਨਾਂ ਲੈਵਲ ਮੇਨਟੇਨ ਕਰਨਾ ਪੈਂਦਾ, ਕੀ ਚੱਕਰ ਹੁੰਦਾ ਸਾਰਾ?
ਨਹੀਂ, ਰਿਲੀਜ਼ ਕਰਦੇ ਆ ਜੀ, ਕਿਤੇ ਨਹੀਂ ਕਰਦੇ ਤਾਂ ਗਲਤੀ ਆ ਉਹਨਾਂ ਦੀ। ਰਿਲੀਜ਼ ਕਰਨਾ ਚਾਹੀਦਾ ਜਦੋਂ ਫਲੱਡ ਆਉਂਦੇ ਆ, ਰਿਲੀਜ਼ ਕਰਨਾ ਚਾਹੀਦਾ।
ਜੀ
ਜੇ ਹਾਂ ਥੋੜਾ ਬਹੁਤਾ ਚਾਲੀ ਪੰਜਾਹ ਹਜ਼ਾਰ ਕਿਊਸਿਕ ਆਇਆ ਉਦੋਂ ਅਸੀਂ ਪੌਂਡ ਚ ਲੈਂਦੇ ਆ, ਸਮਝੇ ਨਾ ਜੀ।
ਜੀ, ਹੂੰ ਹੂੰ।
ਉਹ ਉਦੋਂ ਥੱਲੇ ਵੀ। ਅੱਛਾ, ਜੇ ਤੁਸੀਂ ਹੁਣ ਰਿਲੀਜ਼ ਕਰਨ ਦੀ ਗੱਲ ਕਹਿੰਦੇ ਹੋ, ਜੇ ਇੱਕਦਮ ਰਿਲੀਜ਼ ਕਰ ਦਿਓਗੇ ਤਾਂ ਹਰੀਕੇ ਦੇ ਡਾਊਨਸਟ੍ਰੀਮ ਜਿਹੜਾ ਫਿਰੋਜ਼ਪੁਰ ਤੇ ਕਰਾਓ ਡੈਮੇਜ ਹੋਊਗਾ, ਸਮਝੇ ਨਾ ਜੀ।
ਜੀ, ਹਾਂਜੀ, ਹੂੰ ਹੂੰ।
ਅੱਛਾ, ਫਿਰੋਜ਼ਪੁਰ ਹੈੱਡ ਵਾਸਤੇ ਤਾਂ ਅਸੀਂ ਬਹੁਤ ਘੱਟ ਪਾਣੀ ਸਟੋਰ ਕਰਦੇ ਹਾਂ, ਕਰਦੇ ਹੀ ਨਹੀਂ ਮੋਸਟਲੀ, ਕਿਉਂਕਿ ਨਹਿਰਾਂ ਸਾਡੀਆਂ ਸਾਰੀਆਂ ਉੱਤੋਂ ਆਫਟੇਕ ਕਰਨ ਲੱਗ ਗਈਆਂ ਨਾ ਜੀ।
ਤੇ ਹਾਂਜੀ, ਉੱਤੋਂ ਹੀ ਆਫ ਟੇਕ ਕਰਨ ਲੱਗ ਪਈ, ਉਹ ਤਾਂ ਇੱਕੋ ਈਸਟਰਨ ਕਨਾਲ ਹੈ।
ਸੋ ਹਾਂ, ਸਿਰਫ ਈਸਟਰਨ ਕਨਾਲ ਹੈ, ਈਸਟਰਨ ਕਨਾਲ ਓਲਡ ਇੱਥੋਂ ਫੀਡ ਕਰਦੇ ਹੁੰਦੇ ਸੀ ਤੇ ਉਹ ਹੁਣ ਡਿਵੈਲਪ ਸਾਡੇ ਵੇਲੇ ਤਾਂ ਅਸੀਂ ਡਿਵੈਲਪ ਕੀਤੀ ਸੀ, ਕਰਦੇ ਸੀ, ਹੁਣ ਪਤਾ ਨਹੀਂ ਕਰਦੇ ਕਿ ਨਹੀਂ ਕਰਦੇ।
ਹਾਂਜੀ ਜੀ,
ਸੋ ਹੈੱਡ ਵਾਸਤੇ ਪਾਣੀ ਤਾਂ ਐਵੇਂ ਇੱਕ ਰੌਲਾ ਪੈ ਜਾਂਦਾ ਜੀ, ਇਹਨਾਂ ਨੇ ਗੇਟ ਥੱਲੇ ਕਰਤੇ।
ਠੀਕ ਹੈ ਜੀ।
ਸਮਝਾ ਗੇਟ ਥੱਲੇ ਕਰਨ ਨਾਲ ਦੇਖੋ ਦਾਨੇ ਵਾਲੀ ਸਾਹਿਬ, ਸਾਡੀ ਕਿੱਡੀ ਤਰਾਸਦੀ ਹੈ ਵੀ ਅਸੀਂ ਮਾਧੋਪੁਰ ਹੈੱਡਵਰਕਸ ਰੋਡ ਲਿਆ, ਉੱਥੇ ਤੁਸੀਂ ਦੇਖਿਆ ਹੋਣਾ ਵੀਡੀਓ, ਮੈਂ ਤਾਂ ਵੀਡੀਓ ਦੇਖੀ ਹੈ ਵੀ ਉੱਥੇ ਗੇਟ ਇੱਕ ਖੁੱਲਾ ਸੀ, ਬਾਕੀ ਸਾਰੇ ਗੇਟ ਬੰਦ ਸੀ ਤੇ ਮਾਧੋਪੁਰ ਹੈੱਡਵਰਕਸ ਦੇ ਗੇਟਾਂ ਦੇ ਉੱਤੋਂ ਦੀ ਪਾਣੀ ਚੱਲਿਆ, ਜਿਹੜਾ ਪਹਿਲੀ ਵਾਰੀ ਦੇਖਿਆ ਮੈਂ ਤਾਂ ਆਪਦੀ ਜ਼ਿੰਦਗੀ 'ਚ, ਮੈਂ ਤਾਂ ਆਪਦਾ ਐਕਸਪੀਰੀਅੰਸ ਨਹੀਂ ਦੇਖਿਆ।
ਜੀ ਜੀ ਹਾਂਜੀ ਹਾਂਜੀ ਜੀ। ਕਿੰਨੇ ਸਾਲ ਦਾ ਤਜਰਬਾ ਕਿੰਨੇ ਸਾਲ ਦਾ ਤਜਰਬਾ ਹੋ ਗਿਆ ਜੀ ਤੁਹਾਡਾ ਇਸ ਮਹਿਕਮੇ 'ਚ?
ਉਹਦੇ ਨਾਲ ਹੀ ਉਹ ਡੈਮੇਜ ਹੋਇਆ ਗੇਟ। ਹਾਂਜੀ,
ਕਿੰਨੇ ਸਾਲ ਦੀ ਸਰਵਿਸ ਹੋ ਗਈ ਸੀ ਮਹਿਕਮੇ 'ਚ ਇਹਦੇ 'ਚ?
ਮੈਂ ਜੀ ਸਤੱਤਰ ਚ ਆਇਆ ਸੀ ਤੇ ਆਪਣੇ ਦੋ ਹਜ਼ਾਰ ਪੱਚੀ ਆਪਣਾ ਪੰਦਰਾਂ ਚ ਰਿਟਾਇਰ ਹੋਇਆ ਜੀ।
ਦੇਖੋ, ਇੰਨੇ ਸਾਲਾਂ 'ਚ ਤੁਸੀਂ ਕਿਤੇ ਓਵਰਫਲੋ ਨਹੀਂ ਦੇਖਿਆ ਸੀ?
ਨਾ, ਮੈਂ ਨਹੀਂ ਦੇਖਿਆ ਕਦੇ, ਮੈਂ ਹੋ ਹੀ ਨਹੀਂ ਸਕਦਾ ਜੀ।
ਹਾਂਜੀ
ਜੇ ਤੁਸੀਂ ਹੁਣ ਤੁਸੀਂ ਕਹਿੰਦੇ ਹੋ ਨਾ ਜੀ ਗੇਟ ਜੇ ਬੰਦ ਰੱਖਣਗੇ, ਜੇ ਹਰੀਕੇ ਦੇ ਜਾਂ ਆਪਣੇ ਫਿਰੋਜ਼ਪੁਰ ਦੇ ਉੱਤੋਂ ਦੀ ਪਾਣੀ ਜਾਊਗਾ ਤਾਂ ਉੱਤੇ ਰੁੜ ਜਾਣਗੇ ਨਾ ਜੀ ਗੇਟ।
ਜੀ ਜੀ।
ਅੱਛਾ, ਫਿਰ ਦੂਜੀ ਐਡਵਾਈਸ ਇਹ ਹੁੰਦੀ ਹੈ ਦਾਨੇ ਵਾਲੇ ਸਾਹਿਬ, ਜਦੋਂ ਵੀ ਤੁਸੀਂ ਫਲੱਡ ਆਉਂਦਾ ਨਾ ਜੀ, ਲੋ ਫਲੱਡ ਆਵੇ ਜਾਂ ਥੋੜਾ ਵੱਧ ਆਵੇ, ਅਸੀਂ ਸੈਂਟਰ ਗੇਟ ਪਹਿਲਾਂ ਵੱਧ ਖੋਲਦੇ ਹਾਂ ਤੇ ਸਾਈਡਾਂ ਵਾਲੇ ਗੇਟ ਘੱਟ ਖੋਲਦੇ ਹਾਂ ਜੀ, ਤਾਂ ਕਿ ਸੈਂਟਰ ਚੋਂ ਕ੍ਰੀਕ ਡਿਵੈਲਪ ਹੋ ਜਾਏ ਤੇ ਸਾਈਡਾਂ ਦੇ ਸਕਾਵਰਿੰਗ ਨਾ ਹੋਵੇ, ਸਮਝੇ ਨਾ ਜੀ?
ਹਾਂਜੀ, ਜੀ, ਜੀ, ਠੀਕ ਹੈ ਜੀ। ਹਾਂਜੀ ਹਾਂਜੀ।
ਉਹ ਅੱਛਾ, ਉੱਥੇ ਹੁਣ ਕੀ ਹੋਇਆ ਸੀ, ਮਾਧੋਪੁਰ ਇੱਕ ਪਾਸਾ ਲੈਫਟ ਸਾਈਡ ਦਾ ਗੇਟ ਪੂਰਾ ਖੁੱਲਾ ਸੀ, ਬਾਕੀ ਸਾਰੇ ਗੇਟ ਬੰਦ ਸੀ ਤੇ ਉੱਥੋਂ ਦੀ ਕ੍ਰੀਕ ਡਿਵੈਲਪ ਹੋ ਗਈ, ਕ੍ਰੀਕ ਡਿਵੈਲਪ ਹੋ ਕੇ ਉਹ ਉੱਤੋਂ ਦੀ ਬਿਲਡਿੰਗਾਂ ਦੇ ਉੱਤੋਂ ਦੀ ਪਾਣੀ ਆ ਗਿਆ, ਸਾਰੀਆਂ ਬਿਲਡਿੰਗਾਂ ਤਬਾਹ ਕਰਤੀਆਂ।
ਹੂੰ, ਇਹਦਾ ਮੈਂ ਨਲਾਇਕੀ ਹੈ ਸਿੱਧੀ ਤੌਰ ਤੇ।
ਨਾਲ ਨਾਲ ਮਾਧੋਪੁਰ ਹੈੱਡ ਵਰਕਸ ਅਸੀਂ ਡੈਮੇਜ ਕਰ ਲਿਆ।
ਹੂੰ ਹੂੰ।
ਸੋ ਇਹ ਆਊਟ ਆਫ ਇਗਨੋਰੈਂਸ ਕਹਿ ਲਓ ਜਾਂ ਕੀ, ਇਹ ਤਾਂ ਰੱਬ ਜਾਣੇ। ਮੇਰਾ ਖਿਆਲ ਇਹ ਕਹਿੰਦਾ ਵੀ ਸਾਡੇ ਮਹਿਕਮੇ 'ਚ ਨਾ ਜੀ, ਅਸੀਂ ਤਾਂ ਬਹੁਤ ਧੱਕੇ ਖਾ ਖਾ ਐਕਸੀਅਨ ਬਣੇ, ਫਿਰ ਧੱਕੇ ਖਾ ਖਾ ਐਸਸੀ ਬਣੇ, ਕਿਉਂਕਿ ਪੋਸਟਾਂ ਖਾਲੀ ਨਹੀਂ ਸੀ।
ਜੀ।
ਹੁਣ ਸਾਡੇ ਮਹਿਕਮੇ 'ਚ ਨਾ ਜੀ ਵਿੱਚ ਜੇ ਭਰਤੀ ਨਹੀਂ ਹੋਈ, ਹੁਣ ਭਰਤੀ ਇਕੱਠੀ ਹੋ ਗਈ, ਉਹ ਹੁਣ ਬੱਚੇ ਵਿਚਾਰੇ ਫੀਲਡ ਐਕਸਪੀਰੀਅੰਸ ਘੱਟ ਹੁੰਦਾ ਤੇ ਉਹ ਉਹ ਅੱਠ ਸਾਲ ਦੀ ਸਰਵਿਸ ਤੋਂ ਬਾਅਦ ਐਕਸੀਅਨ, ਐਕਸੀਅਨ ਚਾਰ ਸਾਲ ਦੀ ਸਰਵਿਸ ਤੋਂ ਬਾਅਦ ਐਸਸੀ।
ਹੂੰ ਹੂੰ ਜੀ, ਜੀ
ਸੋ ਉਹਨਾਂ ਨੂੰ ਵਿਚਾਰਿਆਂ ਨੂੰ ਫੀਲਡ ਐਕਸਪੀਰੀਅੰਸ ਨਹੀਂ ਹੁੰਦਾ। ਜਿਵੇਂ ਹੁਣ ਸਾਡੇ ਸੋਲਾਂ ਸੋਲਾਂ ਸਾਲ ਅਸੀਂ ਐਸਡੀਓ ਰਹੇ, ਅੱਠ ਅੱਠ ਨੌ ਨੌ ਸਾਲ ਅਸੀਂ ਐਕਸੀਅਨ ਰਹੇ, ਐਸਸੀ ਅਸੀਂ ਘੱਟ ਰਹੇ।
ਜੀ, ਜੀ,
ਚੀਫ ਇੰਜੀਨੀਅਰ ਮੈਂ ਕਿਉਂਕਿ ਯੰਗੈਸਟ ਸੀ ਆਪਦੇ ਬੈਚ, ਸਭ ਤੋਂ ਛੋਟੀ ਉਮਰ ਦਾ ਸੀ, ਤੇ ਮੈਂ ਲੌਂਗੈਸਟ ਟੈਨਿਓਰ ਹੈ ਜੀ ਮੇਰੀ ਚੀਫ ਇੰਜੀਨੀਅਰ ਕਨਾਲ ਦੀ ਸਿੰਸ ਬ੍ਰਿਟਿਸ਼ਰਸ, ਛੇ ਸਾਲ ਮੈਂ ਰਿਹਾ ਤਕਰੀਬਨ।
ਜੀ, ਜੀ ਜੀ। ਹੂੰ ਹੂੰ ਹੂੰ
ਸੋ ਉਹ ਵਾਹਿਗੁਰੂ ਦੀ ਦੇਣ ਆ ਚਲੋ, ਪਰ ਇਹ ਐਕਸਪੀਰੀਅੰਸ ਬਹੁਤ ਜ਼ਰੂਰੀ ਆ। ਸੋ ਸਾਡੇ ਮਹਿਕਮੇ 'ਚ ਨਾ ਜੀ ਹੁਣ ਸੈਮੀਨਾਰ ਹੋਣੇ ਚਾਹੀਦੇ ਆ ਤਾਂ ਕਿ ਬੱਚੇ ਗਾਈਡ ਕਰਨ, ਗਾਈਡ ਕਰੀਏ ਅਸੀਂ ਉਹਨਾਂ ਨੂੰ।
ਜੀ, ਜੀ।
ਇਹ ਨਹੀਂ ਹੈ ਵੀ ਵਿਚਾਰੇ ਉਹ ਡਿਊਟੀ ਨਹੀਂ ਕਰਨਾ ਚਾਹੁੰਦੇ। ਉਹ ਹੁਣ ਉੱਥੇ ਜਿਹੜਾ ਮਾਧੋਪੁਰ, ਇੱਕ ਮੈਂ ਇੱਕ ਹੋਰ ਗੱਲ ਦੱਸਦਾ ਜੀ, ਮਾਧੋਪੁਰ ਹੈੱਡਵਰਕਸ ਤੇ ਹੁਣ ਸਾਡਾ ਇੱਕ ਬੰਦਾ ਮਰਿਆ ਰੈਗੂਲੇਸ਼ਨ ਵਾਲਾ ਵਿਚਾਰਾ, ਤੇ ਐਕਸੀਅਨ ਵੀ ਚੱਲਾ ਰੁੜ ਚੱਲਿਆ ਸੀ ਵਿਚਾਰਾ, ਉਹ ਮਸਾਂ ਬਚਾਇਆ।
ਪਰ ਪਤਾ ਨਹੀਂ ਹੈ, ਇਗਨੋਰੈਂਸ। ਹਾਂਜੀ, ਠੀਕ ਹੈ ਜੀ। ਹੂੰ ਹੂੰ
ਇਹ ਨਹੀਂ ਕਿ ਵਿਚਾਰੇ ਮਿਹਨਤ ਨਹੀਂ ਕਰਦੇ, ਮਿਹਨਤ ਬਹੁਤ ਕਰਦਾ ਸਾਡਾ ਮਹਿਕਮਾ, ਪਰ ਜੇ ਨਾ ਹੀ ਪਤਾ ਹੋਵੇ ਜੀ ਮਿਹਨਤ, ਹੁਣ ਕੰਧ ਨਾਲ ਟੱਕਰ ਮਾਰੀ ਜਾਵਾਂ, ਮਿਹਨਤ ਕਰੀ ਜਾਵਾਂ, ਉਹਦਾ ਫਾਇਦਾ ਕੋਈ ਨਹੀਂ ਨਾ ਜੀ।
ਹੂੰ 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 ਹੂੰ। ਸੋ ਜੇ ਜੀ ਆਹ ਜਿਹੜੀਆਂ ਸਥਿਤੀਆਂ ਆਪਣੇ ਦੁਲਟ ਸਾਹਿਬ ਬਣੀਆਂ ਨੇ ਮੌਜੂਦਾ ਸਥਿਤੀ ਦੇ ਵਿੱਚ, ਕਿਉਂਕਿ ਲਗਾਤਾਰ ਹੁਣ ਆਪਾਂ ਦੇਖਦੇ ਹਾਂ ਕਿ ਅਕਸਰ ਸਾਨੂੰ ਜੀਓਗ੍ਰਾਫੀ 'ਚ ਵੀ ਪੜ੍ਹਾਉਂਦੇ ਹੁੰਦੇ ਸੀ ਵੀ ਡੈਮ ਜਿਹੜੇ ਹੜ੍ਹਾਂ ਨੂੰ ਰੋਕਦੇ ਨੇ, ਫਲੱਡਾਂ ਦੀ ਵੀ ਕਈ ਵਾਰੀ ਕਹਿ ਦਿੰਦੇ ਸੀਗੇ ਵੀ ਚੰਗਾ ਵੀ ਹੁੰਦਾ ਤੇ ਮਾੜਾ ਵੀ ਹੁੰਦਾ, ਕਿਉਂਕਿ ਫਰਟਾਈਲ ਲੈਂਡ ਨਾਲ ਲੈ ਕੇ ਆਉਂਦੇ ਆ।
ਹੋਰ ਦੱਸੋ।
ਪਰ ਜਿਹੜੇ ਲਗਾਤਾਰ ਆਪਾਂ ਗੱਲ ਕਰੀਏ ਇੱਕੀ ਬਾਈ ਤੋਂ ਲੈ ਕੇ ਤੇ ਪੱਚੀ ਤੱਕ ਤਿੰਨ ਚਾਰ ਵੱਡੇ ਹੱਲੇ ਬੋਲ ਗਏ ਨੇ ਫਲੱਡਸ ਦੇ, ਇਹ ਕੀ ਮਿਸਮੈਨੇਜਮੈਂਟ ਹੈ, ਕੀ ਕਾਰਨ ਹੈ, ਕੀ ਵੱਡੀ ਗੱਲ ਹੈ? ਮਾਈਨਿੰਗ ਨੂੰ ਵੀ ਕਈ ਲੋਕ ਦੋਸ਼ੀ ਠਹਿਰਾਉਂਦੇ ਨੇ, ਕਿਉਂਕਿ ਕਰੀਕ ਜੇਕਰ ਵਿਚਾਲੇ ਵਿਚਾਲੇ ਬਣ ਜੇ ਤਾਂ ਮਾਈਨਿੰਗ ਵੀ ਤਾਂ ਆਪਾਂ ਡੀਸਿਲਟਿੰਗ ਕਰਦੇ ਹੀ ਆ, ਦਰਿਆਵਾਂ ਦੀ ਹੁੰਦੀ ਹੈ ਤਾਂ ਅਕਸਰ ਵੀ ਹੁੰਦੀ, ਪਹਿਲਾਂ ਵੀ ਹੁੰਦੀ ਰਹੀ ਹੈ। ਇਹਨੂੰ ਕਿਵੇਂ ਲੈ ਕੇ ਚੱਲਦੇ ਹੋ ਜੀ?
ਇਸ ਤਰ੍ਹਾਂ ਦਾਨੇਵਾਲ ਸਾਹਿਬ, ਇਹਦੇ ਚ ਨਾ ਜੀ ਦੋ ਤਿੰਨ ਚੀਜ਼ਾਂ ਹੈਗੀਆਂ। ਇੱਕ ਤਾਂ ਪਹਿਲਾਂ ਤਾਂ ਸਿੱਧਾ ਆਪਾਂ ਮੰਨੀਏ ਵੀ ਜੋ ਨੇਚਰ ਦਾ ਕਹਿਰ ਹੈ, ਉਹਨੂੰ ਆਪਾਂ ਇਨਸਾਨ ਨਹੀਂ ਰੋਕ ਸਕਦਾ।
ਬਿਲਕੁਲ ਜੀ,
ਦੇਖੋ, ਇਸ ਗੱਲ ਨੂੰ ਤਾਂ ਆਪਾਂ ਨੂੰ ਐਕਸੈਪਟ ਕਰਨਾ ਚਾਹੀਦਾ। ਕਿਵੇਂ ਅਮਰੀਕਾ 'ਚ ਕਿੱਡਾ ਐਡਵਾਂਸ ਕੰਟਰੀ ਹੈ, ਉੱਥੇ ਵੀ ਹੜ੍ਹ ਆਏ, ਤੁਸੀਂ ਇਸ ਸਾਲ ਕਿੰਨਾ ਡੈਮੇਜ ਹੋਇਆ ਦੇਖੋ, ਦਰਿਆ ਕਿਵੇਂ ਉੱਤੋਂ ਦੀ ਚੱਲੇ ਆ।
ਬਿਲਕੁਲ ਜੀ, ਬਿਲਕੁਲ ਜੀ।
ਦੂਸਰੀ ਗੱਲ ਹੈ ਜੀ, ਮੈਨ ਮੈਨ ਮੇਡ ਵੀ ਹੈਗੇ ਇਹ ਹੜ੍ਹ।
ਜੀ।
ਉਹ ਉਹ ਮੈਂ ਹੁਣ ਸਮਝਾਉਣਾ ਸਾਰੀ ਗੱਲ ਵੀ ਹਮੇਸ਼ਾ ਹੈੱਡਵਰਕਸ ਜਿਹੜੇ ਆਪਣੇ ਨੇ ਜੀ ਡੈਮ, ਉਹਨਾਂ ਤੇ ਸਾਨੂੰ ਫੁੱਲ ਜਿੰਨਾ ਪੂਰਾ ਭਰਨਾ ਹੁੰਦਾ ਡੈਮ, ਉਦੋਂ ਵੀਹ ਵੀਹ ਫੁੱਟ, ਪੱਚੀ ਪੱਚੀ ਫੁੱਟ ਡੈਮ ਨੂੰ ਖਾਲੀ ਰੱਖਣਾ ਚਾਹੀਦਾ till the end of rainy season.
ਹਾਂਜੀ। ਹਾਂਜੀ, ਜੀ, ਠੀਕ ਹੈ ਜੀ।
ਠੀਕ ਹੈ ਜੀ, ਆ ਜਿਹੜਾ ਮੀਂਹ ਦਾ ਸੀਜ਼ਨ ਹੈ, ਉਹਦੇ ਐਂਡ ਤੱਕ ਸਾਨੂੰ ਖਾਲੀ ਰੱਖਣਾ ਚਾਹੀਦਾ। ਉਹਦੇ ਦੋ ਤਿੰਨ ਰੀਜ਼ਨ ਹੈ ਜੀ।
ਜੀ।
ਇੱਕ ਤਾਂ ਅੱਛਾ ਡੈਮ ਖਾਲੀ ਰੱਖਣਾ ਚਾਹੀਦਾ, ਉਸ ਤੋਂ ਬਾਅਦ ਨਹੀਂ ਸਾਨੂੰ ਰਿਲੀਜ਼ਸ ਕੁਝ ਛੱਡਣੀਆਂ ਚਾਹੀਦੀਆਂ, ਜਿਵੇਂ ਪੰਜਾਹ ਹਜ਼ਾਰ ਛੱਡਤੀ, ਚਾਲੀ ਹਜ਼ਾਰ ਛੱਡਤੀ, ਤਾਂ ਕਿ ਕ੍ਰੀਕ ਡਿਵੈਲਪ ਹੋ ਜੇ।
ਠੀਕ ਹੈ ਜੀ।
ਤੇ ਜੇ ਉਤੋਂ ਵੱਧ ਫਲਕਸ ਆਵੇ, ਪਾਣੀ ਜ਼ਿਆਦਾ ਆਵੇ, ਤਾਂ ਡੈਮ 'ਚ ਲੈ ਲਈਏ, ਉਸ ਤੋਂ ਬਾਅਦ ਅਸੀਂ ਫੇਜ਼ਸ ਛੱਡਦੇ ਰਹੀਏ।
ਉਹ ਕਰੀਕ ਵਿੱਚ ਦੀ ਲੰਘ ਜੇ। ਹੂੰ ਹੂੰ
ਅੱਛਾ, ਉਹਦਾ ਦੋ ਰੀਜ਼ਨ ਹੁੰਦੇ ਆ ਜੀ। ਇੱਕ ਤਾਂ ਨਾ ਜੀ ਸਾਡੇ ਥੱਲੇ ਰਿਵਲੈਟਸ ਦੇਖੇ ਹੋਣੇ ਤੁਸੀਂ, ਜਿਵੇਂ ਸੁਹਾਂ ਆ ਗਈ ਸਤਲੁਜ 'ਚ, ਉਝ ਉਝ ਰਿਵਰ ਆ ਗਿਆ ਉਹਦੇ ਰਾਵੀ ਚ, ਲਾਈਕ that ਕਈ ਰਿਵਰਲੈਟਸ ਆ ਜਿੱਥੇ ਨਾ ਜੀ ਜਦੋਂ ਚੰਗਾ ਮੀਂਹ ਪੈਂਦਾ ਹਿਮਾਚਲ 'ਚ, ਉਹਨਾਂ 'ਚ ਵੀ ਹੜ੍ਹ ਆ ਜਾਂਦਾ, ਉਹਨਾਂ 'ਚ ਵੀ ਡੇਢ ਡੇਢ ਲੱਖ, ਦੋ ਦੋ ਲੱਖ ਪਾਣੀ ਆ ਜਾਂਦਾ ਕਈ ਵਾਰੀ।
ਹਾਂਜੀ ਹਾਂਜੀ ਜੀ, ਜਿਹਨੂੰ ਆਪਾਂ ਬਰਸਾਤੀ ਨਦੀਆਂ ਕਹਿ ਦਿੰਦੇ ਹਾਂ ਅਕਸਰ।
ਬਰਸਾਤੀ ਨਦੀਆਂ, ਹਾਂ, ਉਹ ਆ ਜਾਂਦਾ ਤੇ ਉੱਤੋਂ ਤੁਸੀਂ ਹੈੱਡਵਰਕਸ ਹੀ ਪੂਰਾ ਖੋਲਿਆ ਹੋਵੇ ਤਾਂ ਫਿਰ ਤਬਾਹੀ ਹੋਊਗਾ ਨਾ ਜੀ Punjab.
ਬਿਲਕੁਲ ਜੀ ਜੀ ਜੀ।
ਸੋ ਉਹ ਮਤਲਬ ਡੈਮ ਸੌਰੀ ਖੋਲਿਆ ਹੋਵੇ।
ਹਾਂਜੀ,
ਸੋ ਡੈਮ ਤਾਂ ਹਮੇਸ਼ਾ ਇਸ ਵਾਸਤੇ ਹੈ ਜੀ ਦੋ ਚੀਜ਼ਾਂ, ਇੱਕ ਤਾਂ ਜਦੋਂ ਫਲਕਸ ਵਾਲਾ ਮੀਂਹ ਜ਼ਿਆਦਾ ਆਵੇ ਉਹ ਡੈਮ 'ਚ ਲੈ ਲਓ, ਫਿਰ ਹੌਲੀ ਹੌਲੀ ਛੱਡੀ ਜਾਓ।
ਠੀਕ ਹੈ ਜੀ।
ਦੂਜਾ ਹੈਗਾ ਜਦੋਂ ਇਹ ਰਿਵਲੈਟਸ ਸਾਡੇ ਉਫਾਨ ਤੇ ਹੁੰਦੇ ਆ, ਮਤਲਬ ਇਹਨਾਂ 'ਚ ਹੜ੍ਹ ਆਇਆ ਹੁੰਦਾ, ਤਾਂ ਉਦੋਂ ਡੈਮ ਤੋਂ ਸਪਲਾਈ ਘਟਾ ਦਿਓ, ਇਹਨਾਂ ਦਾ ਪਾਣੀ ਨਿਕਲ ਜਾਣ ਦਿਓ, ਜਦੋਂ ਇਹ ਸਬਸਿਡਾਈਜ਼ ਕਰ ਜੂ ਡੈਮ ਤੋਂ ਪਾਣੀ ਛੱਡ ਦਿਓ।
ਹਾਂਜੀ ਹਾਂਜੀ ਜੀ, ਜੀ ਜੀ।
ਸੋ ਇਹ ਬਹੁਤ ਜ਼ਰੂਰੀ ਫੰਡਾ ਹੈ ਜੀ। ਹੁਣ ਤੁਸੀਂ ਦੇਖੋ ਜੀ ਆਪਣਾ ਜਿਹੜਾ ਉਹ ਡੈਮ ਹੈ ਇੱਥੇ ਬਿਆਸ ਤੇ
ਹੂੰ ਹੂੰ ਬਿਆਸ ਤੇ, ਹਾਂਜੀ, ਪੌਂਗ
ਪੌਂਗ ਡੈਮ, ਉਹ ਹੁਣ ਪੂਰਾ ਭਰੀ ਬੈਠੇ ਆ ਆਪਾਂ, ਤੇ ਉੱਤੋਂ ਤਿੰਨ ਚਾਰ ਲੱਖ ਜੇ ਪਾਣੀ ਮੀਂਹ ਆ ਗਿਆ ਤਾਂ ਦੱਸੋ ਆਪਣਾ Punjab ਡੁੱਬੂਗਾ ਨਾ ਜੀ, ਸਮਝੇ ਨਾ ਗੱਲ?
ਜੀ, ਹੂੰ ਹੂੰ ਬਿਲਕੁਲ ਡੁੱਬਣਾ ਜੀ। ਹੂੰ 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 ਹੂੰ
ਅੱਛਾ, ਜਿਹੜਾ ਇਹ ਸੋ ਇੱਕ ਜਿਹੜਾ ਤੁਸੀਂ ਕੀਤਾ ਗੱਲ ਵੀ ਜਿਹੜੀ ਆਹ ਆਪਾਂ ਸਿਲਟੇਸ਼ਨ ਸੈਂਡ ਮਾਫੀਆ ਜਾਂ ਆਪਾਂ ਕਰਦੇ ਆ, ਇਹ ਇਹ ਵੀ ਇੱਕ ਵਨ ਆਫ the reason ਹੈ ਜੀ।
ਹਾਂਜੀ ਹਾਂਜੀ ਹੂੰ ਹੂੰ ਹੂੰ
ਇੱਥੇ ਅਸੀਂ ਡੈਪਥ ਸਾਡੀ ਧੱਕੇ ਨਾਲ ਉਹ ਨਾ ਜੀ ਵੀਹ ਵੀਹ ਤੀਹ ਤੀਹ ਫੁੱਟ ਡੂੰਘੇ ਬੈੱਡ ਪੱਟ ਲੈਂਦੇ ਆ, ਕਿਉਂਕਿ ਉਹਨਾਂ ਨੇ ਰੇਤੇ ਨੂੰ ਵੇਚਣਾ ਹੁੰਦਾ ਤੇ ਰੇਤੇ ਦੀ ਉਹ ਆਪਦੀ ਕਰਦੇ ਆ ਕਾਹਲੀ ਵੀ ਚਲੋ ਜਿੰਨਾ ਵੱਧ ਨਿਕਲਿਆ ਹੋਊਗਾ ਓਨਾ ਸਾਨੂੰ ਫਾਇਦਾ।
ਜੀ ਹੂੰ ਹੂੰ ਠੀਕ ਹੈ ਜੀ।
ਇਹ ਇਹ ਵੀ ਇੱਕ ਬਹੁਤ ਵੱਡਾ ਕਾਰਨ ਹੈ ਜੀ, ਵਨ ਆਫ the reason ਕਿ ਉੱਥੋਂ ਫਿਰ ਸਕਾਵਰਿੰਗ ਹੁੰਦੀ ਹੈ। ਸਾਡੇ ਉਹ ਜਿਹੜੇ ਬੰਦ ਬਣੇ ਆ, ਧੂਸੀ ਬੰਦ ਜਿਹਨੂੰ ਕਹਿੰਦੇ ਹੋ, ਉਹ ਰੁੜ ਜਾਂਦੇ ਆ, ਜਿਹਦੇ ਨਾਲ ਸਾਡੀ ਆਪਣੇ ਬਰੀਚ ਪੈਂਦੀ ਹੈ ਤੇ ਸਾਡੇ ਪਿੰਡ ਡੁੱਬਦੇ ਆ।
ਹਾਂਜੀ, ਉਹਨਾਂ ਨੂੰ ਪਾਇਆ ਨਿਕਲਦਾ। ਹੂੰ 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 ਹੂੰ।
ਸੋ ਉਹ ਵੀ ਬਹੁਤ ਇੱਕ ਜ਼ਰੂਰੀ ਚੀਜ਼ ਹੈ ਵੀ ਸਾਡੇ ਜਿਹੜੀ ਉਹ ਕਰਦੇ ਆ ਨਾ ਜੀ ਐਕਸਕੇਵੇਸ਼ਨ ਜਾਂ ਅਸੀਂ ਕੱਢਦੇ ਆ, ਹਾਂ, ਉਹ ਉਹਦਾ ਲੈਵਲ ਸਾਡਾ ਮੇਨਟੇਨ ਹੋਣਾ ਚਾਹੀਦਾ ਤਾਂ ਕਿ ਇਹ ਡੈਮ ਨਾ।
ਹਾਂਜੀ ਹਾਂਜੀ। ਹੂੰ ਹੂੰ। ਜੀ। ਅੱਛਾ ਦੁੱਲਟ ਸਾਹਿਬ, ਜਾਣ ਇਜਾਜ਼ਤ ਲੈਣ ਤੋਂ ਪਹਿਲਾਂ ਮੈਂ ਥੋੜ੍ਹੀ ਜਿਹੀ ਇੱਕ ਜਾਣਨਾ ਚਾਹੂੰਗਾ ਕਿ ਅਕਸਰ ਉੱਨੀ ਸੌ ਅਠਾਸੀ ਦੇ ਫਲੱਡਸ ਨੂੰ ਬਹੁਤ ਲੋਕ ਇੱਕ ਤਰਾਸਦੀ ਦੇਖ ਕੇ ਦੱਸਦੇ ਆ ਤੇ ਰੈਫਰੈਂਸ ਬਣ ਚੁੱਕਿਆ ਉੱਨੀ ਸੌ ਅਠਾਸੀ ਦੇ ਫਲੱਡ। ਉਹ ਸਥਿਤੀ ਕੀ ਸੀ ਤੇ ਅੱਜ ਦੀ ਸਥਿਤੀ ਕੀ ਹੈ ਜੀ?
ਦਾਨੇ ਵਾਲੀਆ ਸਾਹਿਬ, ਉੱਨੀ ਸੌ ਅਠਾਸੀ ਵਾਲਾ ਹੜ੍ਹ ਤਾਂ ਜੇ ਰੱਬ ਨਾ ਹੀ ਕਰੇ ਸੱਚੇ ਪਾਤਸ਼ਾਹ, ਦੇਖੋ ਮੇਰੀ ਸੁਣੋ, ਇਹ ਕਿਤੇ ਇਹ ਇਹ ਹੜ੍ਹ ਆ ਗਿਆ ਤਾਂ ਬਹੁਤ ਹੀ ਨੁਕਸਾਨ ਹੋਊਗਾ, ਸਮਝੇ ਨਾ ਜੀ।
ਜੀ ਜੀ।
ਸਾਡੇ ਉਦੋਂ ਟੋਟਲ ਪਿੰਡ ਜਿਹੜੇ ਉੱਨੀ ਸੌ ਅਠਾਸੀ ਸੀ ਜੀ, ਨੌ ਹਜ਼ਾਰ ਪਿੰਡ ਡੁੱਬ ਗਿਆ ਸੀ।
ਅੱਛਾ ਜੀ। ਹੂੰ।
ਮਤਲਬ ਬਾਰਾਂ ਬਾਰਾਂ ਸਾਢੇ ਬਾਰਾਂ ਹਜ਼ਾਰ ਛੇ ਸੌ ਪਿੰਡ ਲਾ ਲਓ ਤੇ ਨੌ ਹਜ਼ਾਰ ਪਿੰਡ ਤੁਸੀਂ ਦੇਖ ਲਓ ਡੁੱਬ ਗਿਆ ਸੀ, ਤੇ ਪੱਚੀ ਸੌ ਪਿੰਡਾਂ 'ਚ ਤਾਂ ਸੌ ਪਰਸੈਂਟ ਕ੍ਰੌਪ ਡੈਮੇਜ ਹੋ ਗਈ ਸੀ।
ਡੁੱਬ ਜੇ। ਹੂੰ। ਠੀਕ ਹੈ ਜੀ। ਹੂੰ।
ਉਹ ਜਿਹਾ ਹੜ੍ਹ ਤਾਂ ਨਹੀਂ ਆ, ਨਾ ਹੀ ਆਵੇ ਸੱਚੇ ਪਾਤਸ਼ਾਹ, ਆ ਨਹੀਂ ਸਕਦਾ ਮੈਂ ਕਹਿੰਦਾ, ਵਾਹਿਗੁਰੂ ਨਾ ਹੀ ਕਰੇ।
ਜੀ। ਠੀਕ ਹੈ ਜੀ।
ਉਹਦਾ ਕਾਰਨ ਇਹ ਸੀ ਦਾਨੀਵਾਲ ਸਾਹਿਬ, ਉਦੋਂ ਵੀਹ ਤੋਂ ਲੈ ਕੇ ਛੱਬੀ ਸਤੰਬਰ ਤੱਕ ਨਾ ਜੀ ਛੇ ਸੌ ਪੈਂਤੀ ਐਮ ਐਮ ਬਾਰਿਸ਼ ਹੋਈ, ਬਹੁਤ ਜ਼ਿਆਦਾ,
ਜੀ। ਠੀਕ ਹੈ ਜੀ।
ਤੇ ਭਾਖੜਾ ਆਪਾਂ ਪੂਰਾ ਭਰੀ ਬੈਠੇ ਸੀ ਕਿਉਂਕਿ ਵੀਹ ਸਤੰਬਰ ਤੱਕ ਇਹਨਾਂ ਨੇ ਡੈਮ ਨੂੰ ਭਰਨਾ ਹੁੰਦਾ ਤੇ ਉਹ ਸਾਰਾ ਪਾਣੀ ਥੱਲੇ ਛੱਡਿਆ, ਸਾਢੇ ਚਾਰ ਲੱਖ ਦਾ ਭਾਖੜਾ ਛੱਡਿਆ, ਚੌਦਾਂ ਪੁਆਇੰਟ ਗਿਆਰਾਂ ਲੱਖ ਪਾਣੀ ਰਾਵੀ ਚ ਆਇਆ,
ਜੀ। ਹੂੰ। ਜੀ। ਠੀਕ ਹੈ ਜੀ।
ਤਿੰਨ ਚਾਰ ਲੱਖ ਪਾਣੀ ਆਇਆ ਬਿਆਸ ਚ।
ਜੀ।
ਤਾਂ ਜਦੋਂ ਤੁਸੀਂ ਇੰਨਾ ਪਾਣੀ ਚਾਰੇ ਪਾਸੇ ਆ ਜਾਏ, ਨੌ ਹਜ਼ਾਰ ਪਿੰਡਾਂ 'ਚ ਸਾਡੀ ਫਸਲ ਖਰਾਬ ਹੋਈ, ਪੱਚੀ ਸੌ ਪਿੰਡਾਂ ਦੀ ਸਾਰੀ ਡੈਮੇਜ ਹੋਈ।
ਜੀ।
ਸੋ ਅਠਾਸੀ ਵਾਲਾ ਹੜ੍ਹ ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਨਾ ਹੀ ਕਰੇ ਜੀ।
ਨਾ ਹੀ ਲਿਆਵੇ ਸੱਚੇ ਪਾਤਸ਼ਾਹ, ਬਿਲਕੁਲ ਜੀ, ਲੂ ਕੰਡੇ ਖੜੇ ਆ।
ਹੁਣ ਹੁਣ ਮੈਨੂੰ ਡਰ ਇਹੀ ਹੈ ਨਾ ਜੀ, ਤੁਹਾਡੇ ਪੌਂਗ ਡੈਮ ਨੂੰ ਪੂਰਾ ਭਰੀ ਬੈਠੇ ਤੇ ਜੇ ਉੱਤੇ ਮੀਂਹ ਤਕੜੇ ਆ ਗਏ, ਜਿਵੇਂ ਪ੍ਰੈਡਿਕਸ਼ਨ ਹੈਗੀ ਆ ਜੇ ਸਤੰਬਰ 'ਚ ਮੀਂਹਾਂ ਦੀ ਪ੍ਰੈਡਿਕਸ਼ਨ ਹੈ ਜੀ, ਇਹ ਨਹੀਂ ਹੈ ਕਿ ਦੋ ਤਰੀਕ ਨੂੰ ਮੀਂਹ ਖਤਮ ਹੋ ਜਾਣੇ ਆ, ਅੱਗੇ ਵੀ ਪ੍ਰੈਡਿਕਸ਼ਨ ਹੈਗੀ ਮੀਂਹ ਦੀ, ਜੇ ਉਹ ਆਈ ਗਏ ਤਾਂ ਫਿਰ ਆਪਣੇ Punjab ਦਾ ਕੀ ਬਣੂ ਜੀ।
ਹਾਂਜੀ ਹਾਂਜੀ। ਹੂੰ ਹੂੰ। ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸੋ ਮੇਰੀ ਤਾਂ ਹੁਣ ਹੁਣ ਵੀ ਇਹੀ ਸਬਮਿਸ਼ਨ ਆ ਸਾਰਿਆਂ ਨੂੰ, ਮੇਰੀ ਰਾਏ ਆ, ਉਹ ਮੰਨਣਾ ਤਾਂ ਚਲੋ ਉਹਨਾਂ ਨੇ ਸਿਆਣੇ ਆ, ਇਹ ਰਾਏ ਆ ਵੀ ਹੁਣ ਵੀ ਜੇ ਕਿਤੇ ਮੌਕਾ ਮਿਲਦਾ ਤਾਂ ਡੈਮ ਨੂੰ, ਡੈਮ ਦਾ ਪਾਣੀ ਲੈਵਲ ਲੋ ਕਰੀ ਜਾਣ, ਥੋੜ੍ਹਾ ਥੋੜ੍ਹਾ ਛੱਡੀ ਜਾਣ, ਤਾਂ ਕਿ ਡੈਮ 'ਚ ਕਪੈਸਿਟੀ ਹੋ ਜਾਏ, ਜੇ ਬਾਹਲਾ ਮੀਂਹ ਆ ਗਿਆ ਤਾਂ ਡੈਮ 'ਚ ਲੈਣ ਜੋਗੇ ਹੋ ਜਾਣ।
ਹੂੰ। ਜੀ। ਆ ਬਿਲਕੁਲ ਬਿਲਕੁਲ ਜੀ। ਲੋ ਕਰੇ ਜਾ। ਹੂੰ ਹੂੰ। ਜੀ।
ਤੇ ਇੱਕ ਹੋਰ ਦਾਨੇ ਵਾਲੇ ਸਾਹਿਬ, ਇੱਥੇ ਸਾਡੇ ਸਰਕਾਰਾਂ 'ਚ ਇਉਂ ਹੋਇਆ ਜੀ ਵੀ ਸਾਡੇ ਨਾ ਜੀ ਬੀਬੀਐਮਬੀ 'ਚ ਅੱਗੇ ਸਾਡੀ ਰਿਪਰੈਜ਼ੈਂਟੇਸ਼ਨ ਹਾਇਰ ਲੈਵਲ ਤੇ ਵੀ ਹੁੰਦੀ ਸੀ, ਜਿਵੇਂ ਉਹ ਮੈਂਬਰ ਇਰੀਗੇਸ਼ਨ ਜਾਂ ਮੈਂਬਰ ਪਾਵਰ ਸਾਡੇ Punjab 'ਚ ਲੱਗ ਜਾਂਦਾ ਸੀ, ਇੱਕ Punjab 'ਚ ਲੱਗ ਜਾਂਦਾ, ਇੱਕ ਹਰਿਆਣੇ 'ਚ ਲੱਗ ਜਾਂਦਾ ਸੀ।
ਬਿਲਕੁਲ ਬਿਲਕੁਲ ਜੀ ਜੀ।
ਹੁਣ ਉਹਨਾਂ ਨੇ ਰੂਲਸ ਐਡੇ ਸਟ੍ਰਿੰਜੈਂਟ ਕਰਤੇ ਬਈ ਹੁਣ ਸਾਡਾ Punjab ਦਾ ਜਾਂ Punjab ਦਾ ਤਾਂ ਬੰਦਾ ਮੈਂਬਰ ਇਰੀਗੇਸ਼ਨ ਹੀ ਨਹੀਂ ਲੱਗ ਸਕਦਾ।
ਜੀ ਠੀਕ ਹੈ ਜੀ।
ਜਦੋਂ ਸਾਡੀ ਰਿਪਰੈਜ਼ੈਂਟੇਸ਼ਨ ਖਤਮ ਹੋ ਜਾਂਦੀ ਹੈ, ਇਹ ਨਹੀਂ ਮੈਂ ਕਹਿੰਦਾ ਵੀ ਉਹ ਧੱਕੇ ਨਾਲ ਫੰਡ ਲਿਆਉਂਦੇ ਜਾਂ ਨਹੀਂ ਲਿਆਉਂਦੇ, ਉਹ ਤਾਂ ਖੈਰ ਉਹਨਾਂ ਨੂੰ ਪਤਾ ਜੀ, ਪਰ ਜਦੋਂ ਉਹਨਾਂ ਨੂੰ ਸਮਝ ਨਹੀਂ ਗਰਾਊਂਡ ਲੈਵਲ ਤੇ।
ਹੂੰ ਹੂੰ ਜੀ ਜੀ। ਹੂੰ ਜੀ ਹਾਂਜੀ,
ਹੁਣ ਮੈਂ ਜੱਟ ਸੀ, ਮੈਂ ਹੁਣ ਵੀ ਜ਼ਿਮੀਂਦਾਰਾ ਕਰਦਾ, ਮੈਨੂੰ ਹਰੇਕ ਜ਼ਿਮੀਂਦਾਰ ਦੇ ਦਰਦ ਦਾ ਪਤਾ ਹੁੰਦਾ ਸੀ।
ਬਿਲਕੁਲ ਬਿਲਕੁਲ।
ਮੈਂ ਸੱਠ ਪਰਸੈਂਟ ਤੋਂ ਸੱਤਰ ਪਰਸੈਂਟ ਪਿੰਡਾਂ ਦੀਆਂ ਟੇਲਾਂ ਤੇ ਮੈਨੂੰ ਲੋਕ ਜਾਣਦੇ ਸੀ। ਮੈਂ ਟੇਲਾਂ ਤੇ ਟੈਲੀਫੋਨ ਕਰਕੇ ਪੁੱਛਣਾ ਸੀ, ਬੇਟਾ ਕਿੰਨੀ ਟੇਲ ਹੈ?
ਹਾਂ ਬਿਲਕੁਲ ਜੀ, ਸਿੱਧਾ ਤੁਹਾਡੀ ਟੱਚ ਸੀ ਜੀ, ਮੈਨੂੰ ਯਾਦ ਹੈ ਪੈਣ ਪਿੰਡਾਂ ਤੱਕ।
ਸਿੱਧਾ ਟੱਚ ਸੀ ਜੀ, ਉਹਦੇ ਨਾਲ ਮਤਲਬ ਜੇਈਆਂ ਨੂੰ ਵੀ ਹੈਰਾਨਗੀ ਹੁੰਦੀ ਸੀ ਇਹਨੂੰ ਚੀਫ ਨੂੰ ਕਿਵੇਂ ਪਤਾ ਹੈ।
ਹੂੰ ਹੂੰ
ਸੋ ਜਿੰਨਾ ਚਿਰ ਉਹਨਾਂ ਨੂੰ ਨਹੀਂ ਪਤਾ ਹੋਊ ਬੀਬੀਐਮਬੀ ਵਾਲਿਆਂ ਨੂੰ ਗਰਾਊਂਡ ਰਿਐਲਿਟੀ ਦਾ ਜੀ, ਉਹ ਉਹ ਫਿਰ ਉਹਨਾਂ ਨੂੰ ਦਾ ਮੇਨ ਪ੍ਰਾਇੋਰਟੀ ਹੋ ਜਾਂਦੀ ਹੈ ਵੀ ਡੈਮ ਸਾਡਾ ਪੂਰਾ ਭਰਨਾ ਚਾਹੀਦਾ ਤੇ ਸਾਡੀ ਪਾਵਰ ਜਨਰੇਸ਼ਨ ਪੂਰੀ ਹੋਣੀ ਚਾਹੀਦੀ ਹੈ, ਇਹਦੇ ਨਾਲ ਸਾਨੂੰ ਇਨਾਮ ਮਿਲੂਗਾ।
ਜੀ ਹੂੰ ਹੂੰ
ਜਿਹੜਾ Punjab ਡੁੱਬਦਾ ਉਹ Punjab ਡੁੱਬਦਾ।
ਹਾਂ, ਉਹ ਉਹ ਖੂਹ ਖਾਤੇ ਜਾਵੇ
ਅੱਛਾ, ਨੁਕਸ ਹੁਣ ਕੱਲਾ ਡੁੱਬਦਾ Punjab ਹੈ, ਸਟੇਟਾਂ ਤਿੰਨੇ ਇੰਜੋਏ, ਸਾਰੀਆਂ ਸਟੇਟਾਂ ਪਾਣੀ ਲੈਂਦੀਆਂ, ਈਵਨ ਦਿੱਲੀ ਵੀ ਲੈਂਦਾ ਜੀ ਪਾਣੀ, ਡਰਿੰਕਿੰਗ ਵਾਟਰ ਹੈ ਖੈਰ, ਰਾਜਸਥਾਨ ਵੀ ਪਾਣੀ ਲੈਂਦਾ ਤੇ ਹਰਿਆਣਾ ਵੀ ਪਾਣੀ ਲੈਂਦਾ, ਨੁਕਸਾਨ ਸਾਡੇ ਇਹਦਾ ਹੁੰਦਾ ਹੈ।
ਕਰਦੀ। ਹੂੰ ਬਿਲਕੁਲ। ਹੂੰ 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 ਹਰਿਆਣਾ ਵੀ ਲੈਂਦਾ, ਬਿਲਕੁਲ। ਹੂੰ ਹੂੰ
ਅੱਛਾ, ਇੱਕ ਇੱਥੇ ਗੱਲ ਮੈਂ ਇੱਕ ਹੋਰ ਕਲੀਅਰ ਕਰਨਾ ਚਾਹੂੰਗਾ ਜੀ, ਜਿਹੜਾ ਉਹ ਕਹਿ ਦਿੰਦੇ ਆ ਨਾ ਜੀ ਵੀ ਹਰਿਆਣੇ ਨੇ ਦੇਖੋ ਜੀ ਹੁਣ ਨਹਿਰਾਂ ਬੰਦ ਕਰਤੀਆਂ, ਹੁਣ ਘਟਾਉਂਦੇ ਆ ਪਾਣੀ ਜੀ, ਹੁਣ ਹੁਣ ਲੈਣ ਪਾਣੀ ਇਹ, ਉਹ ਕਿਵੇਂ ਲੈਣਗੇ ਜੀ?
ਜੀ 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 ਹੂੰ ਹੂੰ ਅੱਜ ਜਦੋਂ ਅੱਗੇ ਡਿਮਾਂਡ ਹੀ ਹੈ ਨਹੀਂ।
ਦੇਖੋ ਮੇਰੀ ਸੁਣੋ, ਅੱਗੇ ਅਗਲਿਆਂ ਦੇ ਮੀਂਹ ਪੈਂਦਾ ਹੈ, ਅਗਲਿਆਂ ਦੀਆਂ ਨਹਿਰਾਂ ਦੀ ਡਿਮਾਂਡ ਘੱਟ ਗਈ ਤਾਂ ਡਿਮਾਂਡ ਘਟਾਉਣਗੇ ਜੀ। ਅੱਛਾ, ਫੇਰ ਤੁਸੀਂ ਨਾ ਜੀ ਟੂਟੀ ਛੱਡੀ ਹੋਵੇ ਪੂਰੀ ਫੁੱਲ ਦੇ, ਉਹਨੂੰ ਬੰਦ ਕਰ ਦਿਓ, ਥੱਲੇ ਬਾਲਟੀ ਭਰੀ ਹੋਵੇ, ਉਹ ਤੁਪਕਾ ਤੁਪਕਾ ਡਿੱਗੇ, ਤੁਪਕੇ ਤੁਪਕੇ ਨਾਲ ਤਾਂ ਨਹੀਂ ਆਪਣਾ ਨੁਕਸਾਨ ਹੋਣਾ, ਨੁਕਸਾਨ ਤਾਂ ਆਪਣੇ ਨਾਲ ਹੜ੍ਹ ਨਾਲ ਹੋ ਰਿਹਾ।
ਹੂੰ ਹੂੰ ਜੀ, ਹੜ੍ਹ ਨਾਲ ਹੋਣਾ, ਬਿਲਕੁਲ ਜੀ।
ਸੋ ਉਹ ਪਾਣੀ ਨੂੰ ਘਟਾਉਣਾ ਪੈਂਦਾ ਜੀ, ਇਦਾਂ ਥੋੜ੍ਹੀ ਵੀ ਸਟੇਟ ਨੂੰ ਤੁਸੀਂ ਕਹੋ ਵੀ ਅਸੀਂ ਤਾਂ ਤੁਹਾਨੂੰ ਪੂਰਾ ਪਾਣੀ ਦੇਈ ਜਾਵਾਂਗੇ, ਤੁਸੀਂ ਡੁੱਬਦੇ ਡੁੱਬੋ, ਇਹ ਇਹ ਨਹੀਂ ਨਾ ਹੁੰਦਾ।
ਹੂੰ ਹੂੰ ਹੂੰ
ਹਰਿਆਣਾ ਵੀ ਆਪਣੇ ਇੰਡੀਆ ਦਾ ਪਾਰਟ ਹੈ ਜੀ, ਆਪਣੇ ਭਰਾ ਹੀ ਰਹੇ ਆ, ਆਪਾਂ Punjab ਤੇ ਹਰਿਆਣਾ ਇਕੱਠੇ ਸੀ।
ਜੀ ਬਿਲਕੁਲ ਬਿਲਕੁਲ ਜੀ, ਬਿਲਕੁਲ। ਨਹੀਂ, ਨਾਲੇ ਸਾਰੇ ਭਰਾ ਜੀ, ਹੁਣ ਰਾਜਸਥਾਨ ਜੇ ਉਹ ਟੁੱਟ ਜੇ, ਨਹਿਰਾਂ ਟੁੱਟ ਜਾਣ ਤਾਂ ਉਹ ਵੀ ਤਾਂ ਆਪਣੇ ਭਰਾ ਡੁੱਬਣਗੇ, ਉਹ ਕਿਹੜਾ ਬਗਾਨੇ ਨੇ।
ਸੋ ਇਹ ਸੋ ਇਹ ਹਾਂ ਹਾਂ ਇਹ ਇਹ ਸੋਚ ਨੂੰ ਸਾਨੂੰ ਬਦਲਣਾ ਚਾਹੀਦਾ ਜੀ। ਅਸੀਂ ਪੰਜਾਬੀ ਇਹ ਨਾ ਕਰੀਏ ਵੀ ਇਹ ਤਾਂ ਹਰਿਆਣੇ ਵਾਲੇ ਜੀ ਫਲਾਨਾ, ਅਸੀਂ ਤਾਂ ਬਹੁਤ ਫਰਾਖਦਿਲੀ ਨਾਲ ਕੰਮ ਕਰਦੇ ਹਾਂ ਜੀ।
ਹੂੰ
ਆਹ ਹੁਣ ਦੇਖੋ ਤੁਸੀਂ ਜਿੰਨਾ ਹੜ੍ਹਾਂ 'ਚ ਨੁਕਸਾਨ ਹੋ ਰਿਹਾ ਜਾਂ ਲੋਕਾਂ ਨੂੰ ਕਿੰਨੀ ਲੋਕ ਆਪਦੇ ਆਪ ਕਾਰ ਸੇਵਾ ਕਰ ਰਹੇ ਆ, ਰਾਸ਼ਨ ਪਹੁੰਚਾ ਰਹੇ ਆ, ਹੋਰ ਸਮੱਗਰੀ ਪਹੁੰਚਾ ਰਹੇ ਆ, ਇਹ ਇਹ ਇਕੱਲੇ Punjab 'ਚ ਹੀ ਹੈ ਜੀ ਇਹ ਗੱਲ।
ਜੀ
ਇਹ ਬਾਬੇ ਨਾਨਕ ਦੀ ਜਿਹੜੀ ਦੇਣ ਹੈ ਨਾ ਜੀ, ਸੱਚੇ ਸੱਚੇ ਪਾਤਸ਼ਾਹ ਦੀ, ਇਹ Punjab 'ਚ ਹੀ ਹੈ ਜਿਹੜੀ ਆਪਣੀ ਹੋ ਰਿਹਾ।
ਹਾਂ ਬਿਲਕੁਲ ਜੀ। ਆ ਹੁਣ ਲੱਗ ਪਏ ਜੀ ਹਰਿਆਣੇ ਵਾਲੇ ਭਰਾ ਵੀ ਵਿਚਾਰੇ ਲੱਗ ਪਏ।
ਉਹ ਫਿਰ ਆਪਾਂ ਨੂੰ ਦੇਖ ਕੇ ਲੱਗੇ ਜੀ, ਹੈ ਤਾਂ ਆਪਣੀ ਭਰਾ ਉਹ ਵੀ, ਸਮਝੇ ਨਾ ਜੀ।
ਹਾਂ ਦੇਖ ਕੇ, ਬਿਲਕੁਲ ਬਿਲਕੁਲ। ਉਹਨਾਂ ਵਿਚਾਰਿਆਂ ਨੂੰ ਪਤਾ ਹੀ ਨਹੀਂ ਹੁੰਦਾ ਸੀਗਾ ਇਹ ਚੀਜ਼ਾਂ ਤੇ, ਉਹ ਵੀ ਦੇਖ ਲਓ ਹਿਸਾਰ ਤੱਕ ਤੇ ਪਰਾਂ ਪਾਣੀਪਤ ਸੋਨੀਪਤ ਤੱਕ ਲੱਗੇ ਖੜੇ ਆ ਜੀ।
ਹਾਂ ਹਾਂਜੀ ਹਾਂ।
ਜੀ ਸੋ ਬਹੁਤ ਬਹੁਤ ਸ਼ੁਕ ਹੂੰ ਜੀ, ਹੋਰ ਕੋਈ ਗੱਲ ਕਰਨੀ ਹੈ ਤਾਂ ਹੋਰ ਕਰ ਲਓ ਜੀ, ਕੋਈ ਗੱਲ ਨਹੀਂ, ਸਮਾਂ ਹੈ।
ਸੋ ਇਹ ਚੀਜ਼ਾਂ ਜੀ। ਹਾਂ ਹਾਂ ਨਾ ਹੋਰ ਬਸ ਇਹੀ ਹੈ ਜੀ ਵੀ ਨਹਿਰਾਂ ਨਹੀਂ ਚਲਾ ਸਕਦੇ, ਚਲਾਉਣੀਆਂ ਨਹੀਂ ਚਾਹੀਦੀਆਂ, ਚਲਾ ਤਾਂ ਸਕਦੇ, ਚਲਾਈ ਜਾਓ, ਧੱਕਾ ਜਿਵੇਂ ਮਰਜ਼ੀ ਕਰੀ ਜਾਓ, ਤੋੜੀ ਜਾਓ ਨਹਿਰਾਂ, ਉਹ ਤਾਂ ਅੱਡ ਗੱਲ ਆ ਜੀ।
ਜੀ ਜੀ
ਮਤਲਬ ਇੱਕ ਤਾਂ ਨਹਿਰਾਂ ਫਲੱਡ 'ਚ ਨਹੀਂ ਚਲਾਉਣੀਆਂ ਚਾਹੀਦੀਆਂ, ਦੂਜਾ ਡੈਮਾਂ ਤੇ ਪਾਣੀ ਲੋ ਰੱਖਣਾ ਚਾਹੀਦਾ, ਥੋੜਾ ਵੀਹ ਪੱਚੀ ਫੁੱਟ ਦਾ ਕਪੈਸਿਟੀ ਰੱਖਣੀ ਚਾਹੀਦੀ ਤਾਂ ਕਿ ਜਿਹੜੇ ਮੀਂਹ ਜ਼ਿਆਦਾ ਹੋਣ ਤਾਂ ਵਿੱਚ ਲੈ ਲਓ, ਹੌਲੀ ਹੌਲੀ ਛੱਡੀ ਜਾਈਏ, ਬਸ ਆਹ ਹੈ।
ਜੀ ਜੀ, ਮਿਹਰਬਾਨੀ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਜੀ, ਧੰਨਵਾਦ ਜੀ।
ਓਕੇ, ਸਤਿ ਸ਼੍ਰੀ ਅਕਾਲ ਜੀ।
ਸੋ ਇਹ ਸਨ ਸਰਦਾਰ ਅਮਰਜੀਤ ਸਿੰਘ ਦੁਲਟ। ਬੜੀ ਹੈਰਾਨੀ ਵਾਲੀ ਗੱਲ ਇਹਨਾਂ ਨੇ ਕਹੀ ਹੈ ਜੀ, ਸਾਰੇ ਵੀ ਧਿਆਨ ਰੱਖ ਲੈਣ ਕਿ ਬਿਆਸ ਦੇ ਉਤਲਾ ਜਿਹੜਾ ਪੌਂਗ ਡੈਮ ਹੈ ਨੱਕੋ ਨੱਕ ਭਰਿਆ ਹੋਇਆ, ਪਿੱਛੇ ਬੜੀ ਖਤਰਨਾਕ ਸਥਿਤੀ ਹੈ।
ਅਗਲੇ ਕੁਝ ਦਿਨ ਹੋਰ ਸਾਵਧਾਨ ਰਹਿਣ ਦੀ ਲੋੜ ਹੈ ਤੇ ਸਰਕਾਰ ਨੂੰ ਵੀ ਚਾਹੀਦਾ ਕਿ ਜਿੰਨਾ ਛੇਤੀ ਹੋ ਸਕੇ ਇੱਕ ਕੰਟਰੋਲਡ ਰਿਲੀਜ਼ ਉੱਥੋਂ ਪਾਣੀ ਦਾ ਕਰ ਦਿੱਤਾ ਜਾਵੇ। ਜੇਕਰ ਕੋਈ ਇੱਕ ਦੋ ਫੁੱਟ ਪਾਣੀ ਵੱਧ ਕੇ ਨਿਕਲਦਾ, ਜਿਹੜਾ ਦੋ ਫੁੱਟ ਥੱਲੇ ਆ, ਅੱਗੇ ਪਾਣੀ ਨਿਕਲ ਜੇ, ਕਿਉਂਕਿ ਜਿਹੜਾ ਨੁਕਸਾਨ ਹੋਣ ਵਾਲਾ ਹੋ ਗਿਆ, ਅੱਗੇ ਹੋਰ ਨੁਕਸਾਨ ਨਾ ਹੋ ਜੇ। ਜੇਕਰ ਉੱਥੇ ਕੁਝ ਅਣਸੁਖਾਵੀਂ ਘਟਨਾ ਵਾਪਰ ਜਾਂਦੀ ਹੈ ਤੇ ਕੰਧ ਦੀ ਕੰਧ ਜਿਹੜੀ ਆ ਪਾਣੀ ਦੀ ਅੱਗੇ ਆਏਗੀ, ਤਾਂ ਫਿਰ ਖੈਰ ਸੱਲਾ। ਜਿਵੇਂ ਦੱਸਿਆ ਕਿ ਬਾਰਾਂ ਹਜ਼ਾਰ ਪਿੰਡਾਂ ਦੇ ਵਿੱਚੋਂ ਨੌ ਹਜ਼ਾਰ ਪਿੰਡ ਅਠਾਸੀ ਦੇ ਵਿੱਚ ਜਿਹੜਾ ਉੱਥੋਂ ਦੀਆਂ ਫਸਲਾਂ ਤਬਾਹ ਹੋ ਗਈਆਂ ਸੀ। ਹੁਣ ਤਾਂ ਇਹ ਸਥਿਤੀ ਅਸੀਂ ਝੱਲਣ ਜੋਗੇ ਨਹੀਂ ਹੈ, ਪਾਣੀ ਦੀ ਮਾਰ ਬੜੀ ਪੈ ਸਕਦੀ ਹੈ। ਸੋ ਇਸ ਗੱਲਬਾਤ ਨੂੰ ਇੱਕ ਸਿੱਖਿਆ ਦੇ ਤੌਰ ਦੇ ਉੱਤੇ ਸ਼ੇਅਰ ਕੀਤਾ ਜਾਵੇ। ਕਾਰਨ ਕੀ ਹੈ, ਮੈਂ ਇਹੀ ਚਾਹੁੰਦਾ ਕਿ ਕਈ ਵਾਰੀ ਅਸੀਂ ਵਿਊ ਲੈਣ ਦੇ ਚੱਕਰ ਦੇ ਵਿੱਚ ਬਹੁਤ ਕੁਝ ਕਹਿ ਦਿੰਦੇ ਹਾਂ, ਬੜੀਆਂ ਗੱਲਾਂ ਲੁਕੋ ਜਾਂਦੇ ਹਾਂ, ਅਸੀਂ ਉਹ ਗੱਲਾਂ ਬੋਲਦੇ ਹਾਂ ਜੋ ਲੋਕਾਂ ਨੂੰ ਪਸੰਦ ਹੁੰਦੀਆਂ, ਪਰ ਨਹੀਂ, ਅਸਲ ਪੱਤਰਕਾਰਤਾ ਦਾ ਉਦੇਸ਼ ਇਹੀ ਹੁੰਦਾ ਕਿ ਤੁਸੀਂ ਤਮਾਮ ਗੱਲਬਾਤ ਨੂੰ ਜਿਹੜਾ ਜੀ ਇੱਕ ਪਲੇਟਫਾਰਮ ਦੇ ਉੱਤੇ ਲੈ ਕੇ ਆਓ, ਇੱਕ ਅੱਛੀ ਗੱਲ ਕਰੋ। ਸੋ ਇਸ ਗੱਲਬਾਤ ਨੂੰ ਕਿਰਪਾ ਕਰਕੇ ਸਾਰਿਆਂ ਨੂੰ ਬੇਨਤੀ ਹੈ ਕਿ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਅਤੇ ਇਸ ਪੇਜ ਨੂੰ ਲਾਈਕ ਤੇ ਫੋਲੋ ਵੀ ਕਰ ਲਿਓ।